ਮਿੱਤਰੋ, ਪਹਿਲੀ ਵਾਰ ਮਸਜਿਦ ਦੇ ਸਪੀਕਰਾਂ ਵਿੱਚੋਂ ਗੁਰਬਾਣੀ ਦੇ ਬੋਲ ਸੁਣ ਕੇ ਮੇਰੇ ਤਾਂ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਮੈਂ ਤਾਂ ਹੈਰਾਨ ਰਹਿ ਗਿਆ ਜਦੋਂ ਮਸਜਿਦ ਦੇ ਸਾਹਮਣੇ ਆਪਣੇ ਨਿਸ਼ਾਨ ਸਾਹਿਬ ਝੂਲ ਰਹੇ ਸੀ। ਜਿਨ੍ਹਾਂ ਸਪੀਕਰਾਂ ਦੇ ਵਿੱਚੋਂ ਨਮਾਜ਼ ਦੀ ਆਵਾਜ਼ ਆਉਣੀ ਚਾਹੀਦੀ ਸੀ, ਉਹਨਾਂ ਸਪੀਕਰਾਂ ਦੇ ਵਿੱਚੋਂ ਗੁਰਬਾਣੀ ਦੇ ਬੋਲ ਆ ਰਹੇ ਸੀ। ਤਾਂ ਮਿੱਤਰੋ, ਆਖਰਕਾਰ ਮਸਲਾ ਕੀ? ਜਦੋਂ ਮੈਂ ਇੱਥੇ ਆਪਣੇ ਮਿੱਤਰ ਰਜੇਸ਼ ਮੱਕੜ ਨੂੰ ਪੁੱਛਿਆ ਤੇ ਉਸਨੇ ਤਾਂ ਗੱਲਾਂ ਹੀ ਕੁਝ ਹੋਰ ਕਹਿ ਤੀਆਂ। ਤਾਂ ਮਿੱਤਰੋ, ਇਹ ਹੈਗਾ ਪਿੰਡ ਕੋਠਾ ਪੱਕੀ। ਆਓ ਜਾਣਦੇ ਹਾਂ ਇਸ ਰਹੱਸਮਈ ਰਾਜ ਨੂੰ। ਵੀਡੀਓ ਨੂੰ ਸ਼ੇਅਰ ਕਰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਖਰਕਾਰ ਕਿਉਂ ਆ ਮਸਜਿਦ ਵਿੱਚ ਗੁਰਦੁਆਰਾ ਬਿਰਾਜਮਾਨ ਕਿਵੇਂ ਹੋ ਗਿਆ ਜੀ?
ਇਹ ਜੀ ਉੱਨੀ ਸੌ ਸੰਤਾਲੀ ਤੋਂ ਵੰਡ ਤੋਂ ਪਹਿਲਾਂ ਇਹ ਕੋਠਾ ਆਪਣੇ ਨਾਲ ਹੀ ਪਾਕਿਸਤਾਨ ਲੱਗਦਾ ਹੈਗਾ, ਇੱਕ ਕਿਲੋਮੀਟਰ ਤੇ ਪਾਕਿਸਤਾਨ ਹੈ।
ਹਾਂਜੀ ਹਾਂਜੀ।
ਵੰਡ ਤੋਂ ਪਹਿਲਾਂ ਕਿਸੇ ਇੱਥੇ ਅੜੋਸ ਪੜੋਸ ਜਿੰਨੇ ਵੀ ਸੀ ਨਾ, ਇੱਥੇ ਮੁਸਲਮਾਨ ਰਹਿੰਦੇ ਹੁੰਦੇ ਸੀ। ਮੁਸਲ
ਇਹ ਇਸ ਜਗ੍ਹਾ ਤੇ ਸਾਰੇ ਮੁਸਲਮਾਨ ਹੀ ਸੀਗੇ?
ਹਾਂਜੀ, ਬਿਲਕੁਲ।
ਅੱਛਾ ਜੀ।
ਮੁਸਲਮਾਨਾਂ ਮੁਸਲਮਾਨਾਂ ਨੇ ਇੱਥੇ ਮਸਜਿਦ ਬਣਾਈ ਸੀਗੀ।
ਅੱਛਾ ਜੀ।
ਇਸ ਦੌਰਾਨ ਉੱਨੀ ਸੌ ਸੰਤਾਲੀ ਚ ਵੰਡ ਹੋ ਗਈ, ਮੁਸਲਮਾਨ ਉੱਧਰ ਜਾ ਵੜੇ ਤੇ ਜਿਹੜੇ ਉੱਥੋਂ ਦੇ ਹਿੰਦੂ ਪਰਿਵਾਰ ਸੀ, ਉਹ ਇੱਥੇ ਉਹਨਾਂ ਦੇ ਘਰਾਂ 'ਚ, ਮੁਸਲਮਾਨਾਂ ਦੇ ਘਰਾਂ 'ਚ ਆ ਕੇ ਉਹ ਇੱਥੇ ਰਹਿਣ ਲੱਗ ਪਏ।
ਅੱਛਾ ਜੀ। ਅੱਛਾ ਜੀ।
ਦੋ ਹੀ ਗੱਲਾਂ ਸੀ ਵੀ ਜਾਂ ਤਾਂ ਇਹਨੂੰ ਢਹਿ ਢੇਰੀ ਕਰ ਦਈਏ, ਢਾਹ ਦਈਏ ਮੁਸਲਮਾਨਾਂ ਦੀ ਨਿਸ਼ਾਨੀਆਂ ਨੂੰ, ਤੇ ਜਾਂ ਇਸ ਨੂੰ ਦੂਸਰਾ ਆਪਾਂ ਬਣਾਈ ਰੱਖੀਏ।
ਅੱਛਾ ਜੀ। ਹਾਂ।
ਤਾਂ ਇੱਥੋਂ ਦੇ ਜਿਹੜੇ ਹਿੰਦੂ ਪਰਿਵਾਰ ਸੀ, ਬਜ਼ੁਰਗਾਂ ਨੇ ਸੋਚਿਆ ਵੀ ਬਣਾਉਣਾ ਢਾਉਣਾ ਤਾਂ ਬਹੁਤ ਸੌਖਾ ਹੈ, ਲੇਕਿਨ ਬਣਾਉਣਾ ਤੇ
ਅੱਛਾ ਜੀ। ਹਾਂਜੀ। ਬਣਾਉਣਾ ਬੜਾ ਔਖਾ। ਨਹੀਂ ਨਹੀਂ।
ਬਣਾਉਣ ਤੇ ਕਈ ਵਰੇ ਲੱਗ ਜਾਂਦੇ ਆ। ਤਾਂ ਉਹਨਾਂ ਨੇ, ਬਜ਼ੁਰਗਾਂ ਨੇ ਡਿਸਾਈਡ ਕੀਤਾ ਵੀ ਕਿਉਂ ਨਾ ਇਸ ਮਸਜਿਦ ਦੇ ਵਿੱਚ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰ ਦਈਏ।
ਅੱਛਾ ਜੀ।
ਤੇ ਉਹਨਾਂ ਨੇ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਤੇ ਹਿੰਦੂ ਹੀ ਜਿਹੜਾ ਗ੍ਰੰਥੀ ਸੀ, ਪਹਿਲੇ ਗ੍ਰੰਥੀ ਦਾ ਮਾਨ ਸ੍ਰੀ ਹਰਨਾਮ ਸਿੰਘ ਜੀ, ਸਵਰਗਵਾਸੀ ਹਰਨਾਮ ਸਿੰਘ ਜੀ, ਉਹਨਾਂ ਨੂੰ ਬਣਾਇਆ ਇੱਥੋਂ ਦਾ ਹੈੱਡ ਗ੍ਰੰਥੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹਨਾਂ ਨੇ ਬਹੁਤ ਸਾਲ ਸੇਵਾ ਕੀਤੀ। ਉੱਨੀ ਸੌ ਪਚੱਤਰ ਚ ਉਹਨਾਂ ਦੀ ਡੈਥ ਤੋਂ ਬਾਅਦ ਉਹਨਾਂ ਦੇ ਬੇਟੇ ਇਕਬਾਲ ਸਿੰਘ ਜੀ ਨੇ ਇਸ ਗੁਰਦੁਆਰੇ ਨੂੰ ਸੰਭਾਲਿਆ, ਉਹਨਾਂ ਦੀ ਸੇਵਾ ਕੀਤੀ। ਤਾਂ ਜਿੰਨੇ ਵੀ ਹਿੰਦੂ ਪਰਿਵਾਰ ਸੀ, ਅਰੋੜਾ ਪਰਿਵਾਰ ਸੀ, ਨਾਲ ਜਿਹੜੇ ਰਹਿੰਦੇ ਸੀ ਨਾਲ, ਉਹ ਇਸ ਉਸ ਸ਼ੁਰੂ ਤੋਂ ਇਸ ਨੂੰ ਸੰਭਾਲ ਰਹੇ ਆ ਤੇ ਇਸ ਗੁਰਦੁਆਰੇ ਦਾ ਨਾਮ ਅਰੋੜ ਵੰਸ਼ ਗੁਰਦੁਆਰੇ ਦੇ ਨਾਮ ਤੋਂ ਜਾਣਿਆ ਜਾਂਦਾ ਹੈ।
ਅੱਛਾ ਜੀ। ਅਰੋੜ ਵੰਸ਼ੀ। ਤੇ ਮੈਨੂੰ ਇਹ, ਹਾਂਜੀ,
ਹਾਂਜੀ, ਕਿਉਂਕਿ ਅਰੋੜੇ ਪਰਿਵਾਰ ਸੀ ਤਾਂ ਅਰੋੜ ਵੰਸ਼ ਗੁਰਦੁਆਰੇ ਦੇ ਨਾਮ ਤੇ।
ਮੈਨੂੰ ਇਹ ਦੱਸੋ ਵੀ ਕਿਸੇ ਨੂੰ ਵੀ ਇਤਰਾਜ਼ ਨਹੀਂ ਇੱਥੇ ਵੀ ਮਸਜਿਦ ਦੇ ਵਿੱਚ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਬਰਮਾ
ਨਹੀਂ ਜਿੰਨੇ ਬਿਲਕੁਲ ਇੱਥੋਂ ਜਿਵੇਂ ਵਕਫ ਵਕਫ ਬੋਰਡ ਤੋਂ ਕਈ ਵਾਰੀ ਉੱਥੋਂ ਆਏ ਹੋਏ, ਇੱਥੇ ਆਏ, ਉਹਨਾਂ ਨੇ ਵੇਖਿਆ ਵੀ ਇਹ ਬਹੁਤ ਸੋਹਣੀ ਸੰਭਾਲ ਹੋ ਰਹੀ ਹੈ ਮਸਜਿਦ, ਕਿਉਂਕਿ ਇੱਥੇ ਮੁਸਲਿਮ ਮੁਸਲਿਮ ਪਰਿਵਾਰ ਕੋਈ ਵੀ ਹੈ ਨਹੀਂ।
ਕੋਈ ਵੀ ਹੈ ਨਹੀਂ ਮੁਸਲਿਮ ਪਰਿਵਾਰ ਪਿੰਡ ਦੇ ਵਿੱਚ।
ਨਹੀਂ, ਇਸ ਏਰੀਆ 'ਚ ਕੋਈ ਮੁਸਲਿਮ ਪਰਿਵਾਰ ਨਹੀਂ। ਸਗੋਂ ਖੁਸ਼ ਹੋ ਕੇ ਗਏ ਕਿ ਤੁਸੀਂ ਸਾਡੀ ਜਿਹੜੀ ਬਣਾਈ ਹੋਈ ਇਮਾਰਤ ਨੂੰ ਬੜੇ ਸੋਹਣੇ ਢੰਗ ਨਾਲ।
ਅੱਛਾ, ਮੁਸਲਮਾਨ ਜਿਹੜੇ ਆਏ ਸੀ ਉਹ ਖੁਸ਼ ਹੋ ਕੇ ਗਏ ਵੀ ਤੁਸੀਂ ਇਹਨਾਂ ਨੂੰ ਸੰਭਾਲ ਕੇ ਰੱਖਿਆ, ਢਾਇਆ ਨਹੀਂ।
ਖੁਸ਼ ਹੋ ਕੇ ਗਏ। ਬਿਲਕੁਲ ਜੀ, ਬਿਲਕੁਲ ਢਾਇਆ ਨਹੀਂ,
ਨਹੀਂ ਤਾਂ ਢਾਹ ਕੇ ਗੁਰਦੁਆਰਾ ਸਾਹਿਬ ਬਣਾਉਣ ਦਾ ਵੀ ਕੋਈ ਤੁਕ ਨਹੀਂ ਬਣਦਾ ਸੀ, ਹਨਾ, ਵੀ ਜਦੋਂ ਬਿਲਡਿੰਗ ਤਾਂ ਬਿਲਡਿੰਗ ਆ।
ਨਹੀਂ ਬਣਦਾ ਸੀ।
ਵੀ ਕਹਿਣ ਦਾ ਭਾਵ ਆ ਵੀ ਇੱਕੋ ਜਗ੍ਹਾ ਤੇ ਅੱਲਾ ਤੇ ਇੱਕੋ ਜਗ੍ਹਾ ਤੇ ਵਾਹਿਗੁਰੂ।
ਬਿਲਡਿੰਗ ਤਾਂ ਬਿਲਡਿੰਗ। ਹਾਂਜੀ, ਅੱਲਾ, ਵਾਹਿਗੁਰੂ, ਰਾਮ।
ਹਾਂਜੀ, ਇੱਕ
ਇਹ ਸ਼ਾਇਦ ਹਿੰਦੁਸਤਾਨ ਦਾ ਪਹਿਲੀ ਇਹੋ ਜਿਹੀ ਜਗ੍ਹਾ ਹੈ ਜਿੱਥੇ ਹਾਂਜੀ, ਕਿਉਂਕਿ ਜਿਹੜੀ ਇਹ ਮੁਸਲਮਾਨਾਂ ਦੀ ਬਿਲਡਿੰਗ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ, ਸਿੱਖ ਧਰਮ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਥੇ ਪ੍ਰਕਾਸ਼ ਕੀਤਾ ਹੋਇਆ ਹੈ ਤੇ ਹਿੰਦੂ ਫੈਮਿਲੀ, ਕਮਿਊਨਿਟੀ ਹਿੰਦੂ ਫੈਮਿਲੀ ਇਸ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰ ਰਹੀ ਹੈ, ਸੰਭਾਲ ਰਹੀ ਹੈ, ਗੁਰਦੁਆਰੇ ਨੂੰ ਸੰਭਾਲ ਰਹੀ ਹੈ।
ਜਿੱਥੇ ਅੱਲਾ, ਵਾਹਿਗੁਰੂ, ਰਾਮ ਨਿਵਾਸ ਕਰਦੇ ਨੇ। ਹਾਂਜੀ। ਹਾਂਜੀ।
ਤਾਂ ਇੱਕ ਸੰਪਰਦਾਇਕ ਸਦਭਾਵਨਾ ਦਾ ਬਹੁਤ ਸੋਹਣਾ ਮੈਸੇਜ ਆਪਾਂ ਵੇਖ ਰਹੇ ਹਾਂ।
ਅੱਛਾ।
ਅੱਜ ਆਪਾਂ ਇੱਕ ਦੂਜੇ ਨਾਲ ਲੜ ਲੜ ਕੇ ਮਰ ਰਹੇ ਹਾਂ, ਹਿੰਦੂ ਸਿੱਖ ਲੜ ਰਹੇ ਹੈ, ਹਿੰਦੂ ਮੁਸਲਮਾਨ ਲੜ ਰਹੇ ਹੈ, ਇਹ ਸਿਰਫ ਰਾਜਨੀਤੀ ਹੈਗੀ ਹੈ। ਜਦੋਂ ਆਪਾਂ ਧਰਾਤਲ ਤੇ ਵੇਖਦੇ ਹਾਂ ਤਾਂ ਇਹੋ ਜਿਹਾ ਕੁਝ ਵੀ ਨਹੀਂ ਹੈਗਾ।
ਕੁਛ ਵੀ ਹੈ ਨਹੀਂ।
ਇੱਥੇ ਸਾਡਾ ਸਾਡੇ ਇੱਥੇ ਹਿੰਦੂ ਵੀ ਹੈ ਪਰਿਵਾਰ ਹੈ, ਸਿੱਖ ਪਰਿਵਾਰ ਵੀ ਹੈਗੇ ਆ, ਮਜ਼੍ਹਬੀ ਸਿੱਖ ਵੀ ਹੈਗੇ ਆ, ਰਵਿਦਾਸ ਵੀ ਹੈਗੇ, ਸਾਰੀਆਂ ਜਾਤਾਂ ਹੈਗੀਆਂ। ਸਾਡੇ ਇੱਕੋ ਸ਼ਮਸ਼ਾਨ ਘਾਟ ਹੈ। ਕਿਤੇ ਵੀ ਕੋਈ ਵੀ ਪਰੇਸ਼ਾਨੀ ਹੁੰਦੀ ਹੈ ਤਾਂ ਇੱਕ ਦੂਜੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲਦੇ ਨੇ। ਸਾਡੇ ਏਰੀਏ ਦੀ ਇੱਕ ਖਾਸੀਅਤ ਹੈ, ਬਹੁਤ ਹੀ ਮਿਲਵਰਤਨ ਹੈ ਸਾਰਿਆਂ ਦਾ, ਪ੍ਰੇਮ ਭਾਵਨਾ ਰਹਿੰਦੇ ਆ।
ਠੀਕ
ਇਹ ਜਿਹੜੀ ਆਪਾਂ ਵ- ਵੇਖਦੇ ਹਾਂ ਰੋਜ਼ ਅਖਬਾਰਾਂ 'ਚ ਕਿੰਨੇ ਮਾੜੇ ਹਾਲਾਤ ਕਰ ਰੱਖੇ ਜੀ, ਉਹ ਮੁਸਲਮਾਨ ਹੈ ਉਹਦੇ ਨਾਲ ਨਹੀਂ ਵਰਤਣਾ, ਉਹ ਦੂਜੀ ਜਾਤੀ ਦਾ ਉਹਦੇ ਨਾਲ।
ਠੀਕ
ਲੇਕਿਨ ਸਾਡੇ ਪਿੰਡ, ਪਿੰਡ ਹੀ ਨਹੀਂ, ਸਾਡੇ ਪੂਰੇ ਏਰੀਏ 'ਚ ਬਹੁਤ ਹੀ ਵਧੀਆ ਲੋਕਾਂ ਦਾ ਮਿਲਵਰਤਨ ਹੈ, ਬਹੁਤ ਹੀ ਵਧੀਆ ਸੁਭਾਅ ਹੈਗਾ, ਸਾਰੇ ਮਿਲ ਕੇ ਰਹਿੰਦੇ ਆ ਜੀ।
ਠੀਕ ਹੈ ਜੀ, ਸ਼ੁਕਰੀਆ ਜੀ, ਬਹੁਤ ਮਿਹਰਬਾਨੀ, ਤੁਸੀਂ ਅੱਜ ਸਾਡੇ ਨਾਲ ਸਮਾਂ ਬਿਤਾਇਆ ਤੇ ਸਾਨੂੰ ਇਹ ਇੱਕ ਅਨੋਖੀ ਚੀਜ਼ ਵਿਖਾਈ ਜਿਹਦੇ ਅਸੀਂ ਦਰਸ਼ਨ ਕਰਕੇ ਚੱਲੇ ਹਾਂ। ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤੁਸੀਂ ਬਹੁਤ ਹੀ ਚੰਗੇ ਇਨਸਾਨ ਜੇ ਤੇ ਵਾਹਿਗੁਰੂ ਤੁਹਾਨੂੰ ਤਰੱਕੀ ਜ਼ਰੂਰ ਬਖਸ਼ੇ।
ਧੰਨਵਾਦ ਜੀ, ਤੁਹਾਡਾ ਵੀ ਧੰਨਵਾਦ। ਤੁਸੀਂ
ਠੀਕ ਹੈ ਜੀ, ਹਾਂਜੀ
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢ ਕੇ ਇੱਥੇ ਆਏ ਸਾਡੇ ਪਿੰਡ।
ਹਾਂਜੀ ਜੀ, ਧੰਨਵਾਦ ਜੀ, ਸ਼ੁਕਰੀਆ।
ਜੀ ਆਇਆਂ ਨੂੰ ਅਸੀਂ ਆਖਦੇ ਹਾਂ ਜੀ।